ਸਵਾਗਤ ਕਰਦੇ ਹਾਂ ਕਾਕਾ ਜੀ ਸੋਲਰ Ganesh Tubewell Store ਮੰਡੀ ਡੱਬਵਾਲੀ ਕੰਨੀਓ। ਮੈਂ ਤੁਹਾਡਾ ਛੋਟਾ ਵੀਰ ਵਿਕਰਮ ਲੰਬੀ। ਜਿਸ ਤਰ੍ਹਾਂ ਕਿ ਤੁਹਾਨੂੰ ਆਪਣੇ ਹਰ ਵਾਰ ਕਾਕਾ ਜੀ ਸੋਲਰ ਕੰਪਨੀ ਕੰਨੀਓ ਕੀਤੇ ਹੋਏ ਕੰਮ ਦੀ ਪਰਫਾਰਮੈਂਸ ਦਿਖਾਉਣਾ ਰਹਿਣਾ ਗਾ, ਤਾਂ ਅੱਜ ਪਹੁੰਚੇ ਜੀ ਪਿੰਡ ਪਥਰਾਲਾ ਵਿਖੇ, ਜਿ- ਜਿੱਥੇ ਕਿ ਆਪਣੇ ਕਿਸਾਨ ਭਰਾ ਮਹਿੰਦਰ ਸਿੰਘ ਜੀ ਦੇ ਸਾਢੇ ਸੱਤ ਐਚਪੀ ਦਾ ਸਮਰਸੀਬਲ ਕਨੈਕਸ਼ਨ ਕੀਤਾ ਹੋਇਆ, ਜੋ ਕਿ ਆਪਣਾ ਸਰਤਾਜ ਮਾਡਲ ਹੈ, ਟੌਪ ਦਾ ਮਾਡਲ ਹੈ ਜੀ। ਹੈਵੀ ਤੋਂ ਹੈਵੀ ਇਹਦਾ ਸਟਰਕਚਰ ਦਿੱਤਾ ਹੋਇਆ ਜੀ। ਬਾਕੀ ਬਿਲਕੁਲ ਫਰੈਸ਼ ਚੌਵੀ ਮਾਡਲ ਇਹਦੇ ਪੈਨਲ ਲੱਗੇ ਹੋਏ ਆ ਜੀ ਕਿਰਲੋਸਕਰ ਦੇ। ਤਾਂ ਬਾਕੀ ਆਪਣੇ ਅੰਕਲ ਜੀ ਉਹਨਾਂ ਨਾਲ, ਕਿਸਾਨ ਭਰਾ ਨਾਲ ਮਿਲਾਵਾਂਗੇ, ਦੇਣਗੇ ਜਾਣਕਾਰੀ ਉਹਨਾਂ ਨੂੰ ਆਪਣੇ ਕੀਤਾ ਹੋਇਆ ਕਾਕਾ ਜੀ ਸੋਲਰ ਕੰਨਿਓ ਕੰਮ ਕਿਸ ਤਰ੍ਹਾਂ ਦਾ ਲੱਗਿਆ। ਤਾਂ ਆਓ ਤੁਹਾਨੂੰ ਮਿਲਾਉਣੇ ਆ। ਇੱਕ ਵਾਰ ਤੁਹਾਨੂੰ ਪਾਣੀ ਦੇ ਦਰਸ਼ਨ ਕਰਾਉਣੇ ਆ, ਕਿੱਡਾ ਸੋਹਣਾ ਪਾਣੀ ਬਣਿਆ। ਪਾਣੀ ਵੇਖੋ ਕਿਸਾਨ ਭਰਾਓ, ਫੁੱਲ ਪ੍ਰੈਸ਼ਰ ਦਾ ਚਾਰ ਇੰਚ ਬਿਜਲੀ ਵਾਲੀ ਮੋਟਰ ਜਿੰਨਾ ਪਾਣੀ ਬਣਿਆ ਹੋਇਆ ਜੀ। ਇੱਕ ਅੱਜ ਪੂਰੀ ਬੱਦਲਬਾਈ ਦੇ ਵਿੱਚ ਵੀ ਫੁੱਲ ਪਾਣੀ ਦੇ ਰਹੀ ਹੈ ਜੀ। ਕਿਸਾਨ ਭਰਾ ਆਪਣੇ ਦੱਸ ਰਿਹਾ, ਜਿਸ ਤਰ੍ਹਾਂ ਕਿ ਉਹਨਾਂ ਦੇ ਨਜ਼ਦੀਕ ਲੱਗੀਆਂ ਹੋਰ ਮੋਟਰਾਂ ਬੰਦ ਹੋ ਜਾਂਦੀਆਂ, ਪਰ ਆਪਣੀ ਮੋਟਰ ਤਿੰਨ ਇੰਚੀ ਪ੍ਰੈਸ਼ਰ ਦਾ ਪਾਣੀ ਦੇ ਰਹੀ ਹੈ ਫਿਰ ਵੀ ਜੀ। ਤਾਂ ਤੁਸੀਂ ਇਹ ਵੇਖੋ, ਪੂਰੇ ਹੁਣ ਇਸ ਟਾਈਮ ਬੱਦਲਬਾਈ ਹੈ ਜੀ, ਬੱਦਲਬਾਈ ਵਿੱਚ ਪੂਰਾ ਚਾਰ ਇੰਚੀ ਪ੍ਰੈਸ਼ਰ ਦਾ ਪਾਣੀ ਬਣਿਆ ਹੋਇਆ ਜੀ। ਤੇ ਬਾਕੀ ਆਪਣੇ ਕਿਸਾਨ ਭਰਾ ਨਾਲ ਮਿਲਾਵਾਂਗੇ, ਦੇਣਗੇ ਜਾਣਕਾਰੀ ਉਹਨਾਂ ਨੂੰ ਕਿਸ ਤਰ੍ਹਾਂ ਲੱਗਿਆ ਆਪਣਾ ਕੰਮ। ਆਓ ਮਿਲਾਉਣੇ ਆ ਤੁਹਾਨੂੰ ਅੰਕਲ ਜੀ ਹੋਰਾਂ ਨਾਲ, ਬਾਈ ਜੀ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ। ਬਾਈ ਜੀ, ਪਹਿਲਾਂ ਤੁਹਾਡਾ ਸਵਾਗਤ ਕਰਦੇ ਆ ਕਾਕਾ ਜੀ ਸੋਲਰ ਕੰਨੂ ਜੀ।
ਸਤਿ ਸ੍ਰੀ ਅਕਾਲ। ਹਾਂਜੀ,
ਤਾਂ ਦਿਓਗੇ ਜਾਣਕਾਰੀ ਆਪਣੇ ਕਿਸਾਨ ਭਰਾਵਾਂ ਨਾਲ, ਉਹਦਾ ਨਾਮ ਪਤਾ ਤੇ ਤੁਹਾਡੇ ਕਿੰਨਾ ਕਿਵੇਂ ਲੱਗਿਆ ਪਾਣੀ ਬਣਿਆ ਹੋਇਆ ਜੀ?
ਮੇਰਾ ਨਾਮ ਜੀ ਮਹਿੰਦਰ ਸਿੰਘ ਹੈ, ਪਿੰਡ ਪਥਰਾਲਾ, ਤੇ ਮੋਟਰ ਲਵਾਈ ਆ ਜੀ ਕਾਕੇ ਤੋਂ,
ਜੀ। ਡੱਬਵਾਲੀ ਮੰਡੀ ਤੋਂ ਜੀ।
ਡੱਬ ਵਾਲੀ ਤੋਂ ਜੀ।
ਜੀ।
ਤੇ ਬਾਕੀ ਆ ਤੁਹਾਨੂੰ ਦਿਸੀ ਜਾਂਦਾ, ਬਹੁਤ ਵਧੀਆ ਪਾਣੀ ਬਣਿਆ।
ਪਾਣੀ ਸੋਹਣਾ ਬਣਿਆ ਜੀ, ਮਨ ਖੁਸ਼ ਹੈ ਜੀ।
ਹਾਂ ਜੀ, ਹਾਂ ਜੀ, ਹਾਂ, ਬਹੁਤ ਵਧੀਆ ਜੀ।
ਤੇ ਸਮਾਨ ਕਿਸ ਤਰ੍ਹਾਂ?
ਬਾਕੀ ਸਾਰਾ ਸਮਾਨ ਜੀ ਬਹੁਤ ਵਧੀਆ ਲੱਗਿਆ ਜੀ, ਹੈਵੀ ਹੈ ਜੀ ਪੂਰਾ।
ਠੀਕ ਹੈ ਜੀ।
ਹਾਂਜੀ,
ਤੇ ਕਿ ਜਿਸ ਤਰ੍ਹਾਂ ਅੱਜ ਬੱਦਲਬਾਈ ਸੀਗੀ ਜੀ, ਤੇ ਬੱਦਲਾਂ ਵਿੱਚ ਕਿਵੇਂ ਲੱਗਿਆ ਜੀ ਪਾਣੀ, ਠੀਕ ਲੱਗਿਆ?
ਬੱਦਲਾਂ 'ਚ ਵੀ ਚੱਲੀ ਜਾਂਦੀ ਹੈ ਜੀ। ਆਹ ਹੁਣ ਬੱਦਲ ਹੈ,
ਆਜੋ ਬਾਈ ਜੀ, ਆਜੋ ਤੁਸੀਂ ਵੀ।
ਆ ਬੱਦਲ ਹੈਗਾ ਜੀ, ਤੁਸੀਂ ਵੇਖ ਲਓ, ਤਾਂ ਨਾਲੇ ਵਧੀਆ ਚੱਲੀ ਜਾਂਦੀ।
ਹਾਂਜੀ ਹਾਂਜੀ।
ਹਾਂਜੀ,
ਬਾਈ ਜੀ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਕੀਤਾ ਹੈ ਕੰਮ ਆਪਣਾ ਜੀ?
ਨਹੀਂ, ਪਾਣੀ ਤਾਂ ਬਹੁਤ ਵਧੀਆ ਬਣਿਆ ਜੀ, ਬਾਕੀ ਸਮਾਨ ਬਹੁਤ ਵਧੀਆ ਹੈਵੀ ਲੱਗਿਆ ਜੀ ਤੇ ਫਿਟਿੰਗ ਫੁਟਿੰਗ ਬਹੁਤ ਵਧੀਆ ਕਰੀ ਹੈ ਜੀ। ਐਵੇਂ ਕਹੀਏ ਸਾਰੀਆਂ ਕੋਈ ਤਾਰ ਤੂਰ ਲੌਂਕਦੀ ਨਹੀਂ, ਮੰਨ ਲਓ ਸਾਰਾ ਵਧੀਆ ਹੀ ਹੈ ਜੀ।
ਕੋਈ ਨੁਕਸ ਨਹੀਂ ਜੀ।
ਬਾਕੀ ਕੋਈ ਪਾਣੀ ਪੂਣੀ ਦੀ ਕੋਈ ਦਿੱਕਤ ਨਹੀਂ ਆਪਾਂ ਨੂੰ ਜੀ।
ਤੇ ਕਿ ਵਾਟਰ ਲੈਵਲ ਕਿੰਨੇ ਫੁੱਟ ਤੇ ਬਾਈ ਜੀ ਇੱਥੇ ਆਪਣੇ?
ਤੇ ਤੀਹ ਕੁ ਫੁੱਟ ਦੇ ਆ ਜੀ।
ਤੀਹ ਫੁੱਟ ਤੇ ਵਾਟਰ ਲੈਵਲ ਹੈ ਜੀ।
ਹਾਂਜੀ ਹਾਂਜੀ
ਜਿਹੜਾ ਆਪਾਂ ਤੀਹ ਤੋਂ ਪੈਂਤੀ ਫੁੱਟ ਦੇ ਵਿੱਚ ਮਿਣ ਗਿਣ ਸਕਦੇ ਹਾਂ ਵੀ ਜਿਸ ਤਰ੍ਹਾਂ ਮੋਟਰ ਚੱਲਣੀ ਆਉਣਾ ਇਸ ਟਾਈਮ
ਹਾਂ
ਹਾਂਜੀ ਹਾਂ,
ਹਾਂ, ਪੈਂਤੀ ਤੇ ਮੰਨ ਸਕਦੇ ਜੀ।
ਪਾਣੀ ਦੇ, ਹਨਾ ਜੀ। ਹਾਂ, ਪੈਂਤੀ ਫੁੱਟ ਚਲਿਆ ਜਾਂਦਾ ਜੀ ਪਾਣੀ, ਚਾਰ ਪੰਜ ਚਾਰ ਫੁੱਟ ਨਾਰਮਲ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਆਪਣੇ ਕਿਸਾਨ ਭਰਾਵਾਂ ਨੂੰ ਕੀ ਦੱਸਣਾ ਚਾਹੋਗੇ ਆਪਣੇ ਕੀਤੇ ਹੋਏ ਕੰਮ ਬਾਰੇ?
ਨਹੀਂ, ਕੰਮ ਬਹੁਤ ਵਧੀਆ ਵੀਰੇ, ਕੋਈ ਦਿੱਕਤ ਨਹੀਂ, ਮੰਨ ਲਓ ਸਾਰਾ ਬਹੁਤ ਵਧੀਆ।
ਹਾਂਜੀ
ਬਾਕੀ ਆਪਾਂ ਤਾਂ ਜਾਣੇ ਕਿਹੜਾ ਦੇਖ ਕੇ ਲਵਾਓ ਜੇ ਕਿਸੇ ਨੇ ਲਵਾਉਣੀ ਆ ਤਾਂ ਬਸ ਇਹੀ ਸੁਝਾਅ।
ਹਾਂਜੀ। ਹੋਰ ਵੀ ਜਿਸ ਤਰ੍ਹਾਂ ਬਾਜ਼ਾਰਾਂ ਵਿੱਚੋਂ ਮੋਟਰਾਂ ਲੱਗੀਆਂ ਹੋਈਆਂ ਥੋੜੇ ਨੇੜੇ ਤੇੜੇ ਹੀ, ਉਹਨਾਂ ਮੋਟਰਾਂ ਦੇ ਤੇ ਆਪਣੀ ਮੋਟਰ 'ਚ ਤੁਹਾਨੂੰ ਕੀ ਫਰਕ ਲੱਗਾ, ਜਿਹੜਾ ਤੁਸੀਂ ਵੇਟਿੰਗ 'ਚ ਵੀ ਸਾਡੇ ਤੋਂ ਕਾਫੀ ਦਿਨ ਵੇਟਿੰਗ 'ਚ ਵੀ ਲਵਾਈ ਹੈਗੀ?
ਹਾਂ, ਵੇਟ ਦਾ ਬਹੁਤ ਦਿਨ ਹੋ ਗਏ ਜੀ।
ਇਹ ਫਰਕ ਕੀ ਕੀ ਫਰਕ ਵੇਖ ਕੇ ਤੁਸੀਂ ਜਿਹੜਾ ਇੰਨਾ ਟਾਈਮ ਵੇਟ ਕੀਤੀ ਵੀ ਹੋਰ ਮੋਟਰਾਂ ਕੰਪਨੀ ਲਾਉਂਦੇ?
ਨਹੀਂ, ਫਰਕ ਤਾਂ ਜੀ ਸਟ੍ਰੈਚਰ ਦਾ ਜਿਹੜਾ ਮੰਨ ਲਓ ਥੋੜਾ ਬਹੁਤ ਹੈਵੀ ਹੈ ਜੀ, ਦੂਜਿਆਂ ਕੋਲੋਂ ਮਿਲ ਨਹੀਂ ਰਿਹਾ ਸੀ, ਇਹ ਵੀ ਮੰਨ ਲਓ ਮਿਲਿਆ ਤਾਂ ਬਹੁਤ ਔਖਾ ਹੈ, ਹਫ਼ਤਾ ਦਸ ਦਿਨ ਪੈ ਕੇ ਹੀ ਮਿਲਿਆ ਜੀ।
ਹਾਂਜੀ। ਤੇ ਕਿ ਚੰਗਾ ਸਮਾਨ ਤੁਹਾਨੂੰ ਪਤਾ ਟਾਈਮ ਲੱਗ ਹੀ ਜਾਂਦਾ ਜੀ।
ਹਾਂ, ਉਹ ਤਾਂ ਹੈਗਾ ਜੀ।
ਉਹ ਨਜ਼ਾਰੇ ਵੱਜ ਗਏ ਜੀ,
ਹਾਂ, ਹੁਣ ਵਧੀਆ ਜੀ, ਜਿੰਨਾ ਕੁ ਮੰਨ ਲਓ ਵੇਟ ਕੀਤੀ ਉਹਨਾਂ ਕੁ ਮੁੱਲ ਮੁੜਿਆ ਜੀ।
ਮੁੱਲ ਮੁੜ ਆਇਆ ਜੀ।
ਹਾਂਜੀ।
ਤੇ ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਜਿਹੜਾ ਤੁਸੀਂ ਟਾਈਮ ਦਿੱਤਾ ਸਾਨੂੰ ਜੀ। ਬਾਕੀ ਕਿਸਾਨ ਭਰਾਓ, ਇੱਕ ਵਾਰ ਤੁਸੀਂ ਸੇਵਾ ਦਾ ਮੌਕਾ ਦਿਓ, ਕਾਕਾ ਜੀ ਸੋਲਰ ਤੇ ਆਓ ਮੰਡੀ ਡੱਬਵਾਲੀ, ਤਾਂ ਜੋ ਤੁਹਾਨੂੰ ਵੀ ਇੱਕ ਇਸ ਤਰ੍ਹਾਂ ਦਾ ਵਧੀਆ ਸੋਹਣਾ ਪਾਣੀ ਬਣਾ ਕੇ ਦੇਗੇ।
ਹਾਂ, ਕੋਈ ਨਹੀਂ।
ਬਾਕੀ ਆਓ, ਇੱਕ ਵਾਰ ਪਾਣੀ ਫੇਰ ਤੁਹਾਨੂੰ ਦਿਖਾ ਦਿੰਦੇ ਆ, ਕਿੰਨਾ ਸੋਹਣਾ ਫੁੱਲ ਪ੍ਰੈਸ਼ਰ ਦਾ ਚਾਰ ਇੰਚੀ ਪਾਣੀ ਬਣਿਆ ਹੋਇਆ ਹੈਗਾ। ਇਹ ਹੁੰਦਾ ਜੀ ਇੱਕ ਅਸਲ ਕੀਤਾ ਹੋਇਆ ਇਮਾਨਦਾਰ ਸੋਲਰ ਹੈ ਜੀ ਸਾਡਾ ਇਹ ਜੋ ਸਰਤਾਜ ਮਾਡਲ ਜੀ। ਤੇ ਕਿਸਾਨ ਭਰਾਓ, ਫੁੱਲ ਹੈਵੀ ਸਟਰਕਚਰ ਲਾ ਕੇ ਦਿੰਦੇ ਹੈਗੇ, ਜੋ ਕਿ ਕਿਸਾਨ ਦੇ ਖੇਤ 'ਚ ਅਸਲ ਇੱਕ ਲੰਮਾ ਸਮਾਂ ਚੱਲਣ ਵਾਲਾ ਸਮਾਨ ਆ ਜੀ। ਆਓ, ਸੇਵਾ ਦਾ ਮੌਕਾ ਦਿਓ ਕਾਕਾ ਜੀ ਸੋਲਰ ਤੇ। ਤਾਂ ਬਾਕੀ ਮਿਲਦੇ ਆ ਤੁਹਾਨੂੰ ਅਗਲੇ ਮੋਟਰਾਂ ਤੇ। ਇਸੇ ਤਰ੍ਹਾਂ ਪਿਆਰ ਬਣਾਈ ਰੱਖੋ। ਧੰਨਵਾਦ ਜੀ।